ਜੈ ਹਿੰਦ ਦੋਸਤੋ, LIVE KHABAR INDIA TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੰਮ੍ਰਿਤਸਰ ਵਿੱਚ ਗੁੱਡੀ ਡੋਰ ਉਡਾਉਣ ਦਾ ਜਿਹੜਾ ਤਿਉਹਾਰ ਹੈ, ਲੋਹੜੀ ਦੇ ਦਿਨ ਹੀ ਮਨਾਇਆ ਜਾਂਦਾ ਹੈ। ਜ਼ਿਆਦਾਤਰ ਬਸੰਤ ਨੂੰ ਦੇਖਿਆ ਜਾਂਦਾ ਹੈ। ਲੋਹੜੀ ਦੇ ਦਿਨ ਦੀ ਤਿਆਰੀਆਂ ਕਰਦੇ ਲੋਕ ਦਿਖੇ, ਗੁੱਡੀ ਪਤੰਗ ਲੈਂਦੇ ਦਿਖੇ, ਜਿੱਥੇ ਕਿ ਅੰਮ੍ਰਿਤਸਰ ਵਿੱਚ ਪੁਤਲੀਘਰ ਬਾਜ਼ਾਰ ਵਿੱਚ ਇੱਕ ਬਹੁਤ ਹੀ ਪੁਰਾਣੀ ਦੁਕਾਨ ਮਾਸਟਰ ਦੀ ਹੱਟੀ ਹੈ, ਜੋ ਕਿ ਇੱਕ ਫਾਟਕ ਦੇ ਨੇੜੇ ਹੈ ਔਰ ਬਹੁਤ ਪੁਰਾਣੀ ਦੁਕਾਨ ਹੈ। ਇੱਥੇ ਸਾਰਾ ਸਾਲ ਹੀ ਗੁੱਡੀ ਡੋਰ ਮਿਲਦੀ ਹੈ। ਲੋਕਾਂ ਦੇ ਵਿੱਚ ਕਾਫੀ ਕਰੇਜ਼ ਦੇਖਣ ਨੂੰ ਮਿਲਿਆ ਔਰ ਚਾਈਨਾ ਡੋਰ ਨੂੰ ਲੈ ਕੇ ਲੋਕ ਸੁਚੇਤ ਵੀ ਨਜ਼ਰ ਆਏ। ਗੱਲਬਾਤ ਕਰਦੇ ਹਾਂ ਮਾਸਟਰ ਦੀ ਹੱਟੀ ਦੇ ਮਾਲਕ ਨਾਲ ਔਰ ਆਏ ਹੋਏ ਉੱਥੇ ਗ੍ਰਾਹਕਾਂ ਨਾਲ, ਕੀ ਤਿਆਰੀ ਕਰ ਰਹੇ ਸੀ ਉਹ, ਕਿਸ ਤਰ੍ਹਾਂ ਬੱਚਿਆਂ ਲਈ ਉਹਨਾਂ ਦੇ ਗੁੱਡੀ ਡੋਰ ਦਾ ਕਰੇਜ਼ ਸੀ।
ਸਰ, ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ। ਇਹ ਜਿਹੜੀ ਨਵੀਂ ਡੋਰ ਆਈ ਪਲਾਸਟਿਕ ਦੀ, ਉਹਦੇ ਨਾਲ ਕਾਫੀ ਨੁਕਸਾਨ ਹੋ ਰਿਹਾ ਤੇ ਸਾਡੇ ਤੇ ਕਾਰੋਬਾਰ ਦਾ ਕਾਫੀ ਨੁਕਸਾਨ ਹੋਇਆ, ਜਿਹਦੇ ਕਰਕੇ ਧਾਗੇ ਵਾਲੀ ਡੋਰ ਘੱਟ ਵਿਕ ਰਹੀ ਹੈ।
ਬਾਊ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕਾਰੋਬਾਰ ਨੂੰ ਇੱਥੇ ਚਲਾਉਂਦੇ ਨੂੰ?
ਮੈਂ ਤਾਂ ਥੋੜੀ ਦੇਰ ਹੀ ਹੋਈ ਹਲੇ, ਪਹਿਲਾਂ ਇੱਥੇ ਕੋਈ ਹੋਰ ਆਦਮੀ ਸੀ। ਦੁਕਾਨ ਗੁੱਡੀਆਂ ਦੀ ਕਾਫੀ ਪੁਰਾਣੀ ਹੈ।
ਜਿਸ ਤਰ੍ਹਾਂ ਸਰਕਾਰ ਵੱਲੋਂ ਚਾਈਨਾ ਡੋਰ ਦੇ ਖਿਲਾਫ ਐਕਸ਼ਨ ਲਿਆ ਜਾ ਰਿਹਾ, ਰੋਜ਼ ਰੋਜ਼ ਹੀ ਖਬਰਾਂ ਦੇ ਵਿੱਚ ਵੀ ਆ ਰਿਹਾ ਕਿ ਜਾਗਰੂਕ ਕੀਤਾ ਜਾ ਰਿਹਾ ਲੋਕਾਂ ਨੂੰ, ਤੁਹਾਨੂੰ ਲੱਗਦਾ ਕਿ ਇਹਦੇ ਨਾਲ ਕੋਈ ਜਾਗਰੂਕਤਾ ਲੋਕਾਂ 'ਚ ਆਈ ਹੈ, ਕਾਰੋਬਾਰ 'ਚ ਫਰਕ ਪਿਆ?
ਥੋੜਾ ਬਹੁਤ ਤੇ ਫਰਕ ਪਿਆ ਜੀ, ਪਰ ਜਿਸ ਹਿਸਾਬ ਨਾਲ ਫਰਕ ਪੈਣਾ ਚਾਹੀਦਾ ਸੀ ਉਹ ਨਹੀਂ ਪਿਆ। ਫਿਰ ਵੀ ਅਸੀਂ ਕਹਾਂਗੇ ਵੀ ਸਰਕਾਰ ਵੱਲੋਂ ਜਿਹੜੇ ਕਦਮ ਚੁੱਕੇ ਜਾ ਰਹੇ ਨੇ ਉਹ ਸ਼ਲਾਘਾਯੋਗ ਨੇ, ਉਹਨਾਂ ਨੂੰ ਹੋਰ ਥੋੜੀ ਸਖਤੀ ਨਾਲ ਇਹਦੇ ਵੱਲ ਧਿਆਨ ਦੇਣਾ ਚਾਹੀਦਾ।
ਜਿਵੇਂ ਕੱਲ੍ਹ ਵਿੱਚ ਕਿੰਨਾ ਕੁ ਕਰੇਜ਼ ਹੈ ਪਤੰਗ ਦੇ ਲੈਣ ਵਾਸਤੇ, ਗੁੱਡੀ ਉਡਾਉਣ ਵਾਸਤੇ, ਕਿੱਦਾਂ ਦਾ?
ਇਹ ਸਰ ਕਰੇਜ਼ ਤਾਂ ਲੋਕਾਂ ਵਿੱਚ ਕਾਫੀ ਆ, ਮਹਿੰਗਾਈ ਹੋਣ ਕਰਕੇ ਥੋੜਾ ਜਿਹਾ ਇੱਥੇ ਵੀ ਅਸਰ ਪੈ ਰਿਹਾ ਹੈ।
ਵੀ ਪਤੰਗ ਜਿਹੜੇ ਉਹ ਮਹਿੰਗੇ
ਮਹਿੰਗੇ ਹੋ ਗਏ ਆ, ਧਾਗੇ ਵਾਲੀ ਡੋਰ, ਕਾਟਨ, ਸਭ ਕੁਝ ਮਹਿੰਗਾ ਹੋ ਗਿਆ, ਉਹਦੇ ਨਾਲ ਵੀ ਫਰਕ ਪੈਂਦਾ ਹੈ।
ਤੁਹਾਡੇ ਕੋਲ ਕਿੰਨੇ ਤਰ੍ਹਾਂ ਦੀ ਡੋਰ ਮੌਜੂਦ ਹੈ ਜੀ ਉਹ?
ਸਾਡੇ ਕੋਲ ਤੇ ਦੋ ਕੁ ਤਰ੍ਹਾਂ ਦੀ ਡੋਰ ਹੁੰਦੀ ਜੀ, ਇੱਕ ਜਿਹਨੂੰ ਗੈਂਡਾ ਪੈਂਡਾ ਕਹਿੰਦੇ ਆ ਤੇ ਇੱਕ ਜਿਹਨੂੰ ਕਾਲਾ ਸੰਗਲ ਕਹਿੰਦੇ ਆ। ਉਹ ਪਰੰਪਰਾਗਤ ਡੋਰ ਆ ਧਾਗੇ ਵਾਲੀ, ਪਹਿਲਾਂ ਤੋਂ ਚੱਲੀ ਆ ਰਹੀ ਆ ਤੇ ਜਿਹੜੇ ਸ਼ੌਕੀਨ ਲੋਕ ਨੇ ਉਹ ਅੱਜ ਵੀ ਉਸੇ ਡੋਰ ਨੂੰ ਵਰਤ ਰਹੇ ਆ, ਜਿਹੜੀ ਕਿ ਚੰਗੀ ਗੱਲ ਆ।
ਜਿਹੜੇ ਇਹ ਪਤੰਗ ਹੈ, ਇਹ ਤੁਹਾਡਾ ਜਿਹੜਾ ਕਾਰੋਬਾਰ ਹੈ, ਇਹ ਸਾਰਾ ਸਾਲ ਹੈ ਜਾਂ ਕਿਸ ਤਰ੍ਹਾਂ ਦੇ ਕੁਝ ਸੀਜ਼ਨੇਬਲ ਹੀ ਚਲਾਉਂਦੇ ਹੋ?
ਇਹ ਸਰ ਸੀਜ਼ਨੇਬਲ ਹੈ ਕਾਰੋਬਾਰ ਤੇ ਉਹ ਵੀ ਹਵਾ ਤੇ ਨਿਰਭਰ ਆ, ਮੌਸਮ ਤੇ। ਤੇ ਜੇ ਮੌਸਮ ਸਾਥ ਦੇ ਤੇ ਕਾਰੋਬਾਰ 'ਚ ਲਾਭ ਹੋ ਜਾਂਦਾ, ਮੌਸਮ ਹੀ ਸਾਥ ਨਾ ਦੇ, ਹਵਾ ਹੀ ਨਾ ਚੱਲੇ, ਮੀਂਹ ਪੈ ਜੇ ਤੇ ਸਾਰਾ ਕਾਰੋਬਾਰ ਠੱਪ ਹੋ ਕੇ ਰਹਿ ਜਾਂਦਾ।
ਤੁਹਾਡੇ ਕੋਲ ਅੰਮ੍ਰਿਤਸਰ ਸ਼ਹਿਰ ਤੋਂ ਇਲਾਵਾ ਵੀ ਹੋਰ ਕਿਤੋਂ ਵੀ ਲੋਕ ਲੈਣ ਆਉਂਦੇ ਨੇ ਡੋਰ ਪਤੰਗ?
ਅੰਮ੍ਰਿਤਸਰ ਸ਼ਹਿਰ ਦੇ ਬਹੁਤ ਸਾਰੇ ਲੋਕੀ ਪਿੰਡਾਂ ਤੋਂ ਦੂਰ ਦੂਰ ਤੱਕ, ਬਾਰਡਰ ਤੱਕ ਆ ਜਾਂਦੇ ਆ। ਜਿੱਥੋਂ ਚੰਗੀ ਕੁਆਲਿਟੀ ਮਿਲੇਗੀ, ਲੋਕ ਉੱਥੇ ਆਉਣਗੇ ਸਰ।
ਤੁਸੀਂ ਲੋਕਾਂ ਨੂੰ ਚਾਈਨਾ ਡੋਰ ਦੇ ਲਈ ਨਾ ਵਰਤਣ ਲਈ ਕੀ ਅਪੀਲ ਕਰੋਗੇ?
ਸਰ, ਅਸੀਂ ਤੇ ਲੋਕਾਂ ਨੂੰ ਕਹਿੰਦੇ ਆ ਵੀ ਚਾਈਨਾ ਡੋਰ ਬਿਲਕੁਲ ਨਾ ਵਰਤੋ, ਜਿਹੜੀ ਕਿ ਸਾਰੇ ਪਰਿਆਵਰਨ ਨੂੰ ਨੁਕਸਾਨ ਕਰ ਰਹੀ ਆ। ਅਸੀਂ ਤੇ ਗਾਹਕਾਂ ਲਈ ਇਹ ਵੀ ਆਪਸ਼ਨ ਰੱਖੀ ਆ ਕਿ ਜਿਹੜੀ ਖਾਲੀ ਚਰਖੀ ਆ, ਉਹ ਸਾਨੂੰ ਦੇ ਦਿਓ, ਅਸੀਂ 30-35 ਰੁਪਏ ਉਹਦੇ ਵੀ ਵਾਪਸ ਕਰ ਦਿੰਦੇ ਆ, ਤਾਂ ਕਿ ਉਹ ਕਿਤੇ ਰਾਹ 'ਚ ਸੜਕ 'ਚ ਕਿਸੇ ਨੂੰ ਟੇਡਾ ਵਗੈਰਾ ਨਾ ਲੱਗੇ।
ਦੂਜੀ ਡੋਰ ਨਾਲੋਂ ਇਹ ਡੋਰ ਦੇ ਜਿਹੜਾ ਫਰਕ ਰਹਿੰਦਾ ਕਿ ਇਹ ਹੱਥ ਨੂੰ ਨੁਕਸਾਨ ਤੋਂ ਬਚਾਉਣ ਲਈ ਹੋਰ ਵੀ ਫੈਸਿਲਿਟੀਜ਼ ਹੁੰਦੀਆਂ ਨੇ ਜੋ ਹੱਥ 'ਤੇ ਪਾਉਣ ਵਾਸਤੇ?
ਉਹਦੇ ਲਈ ਪਲਾਸਟਿਕ ਦੀ ਫਿੰਗਰ ਚੱਲਦੀ ਆ। ਹੁਣ ਨਵਾਂ ਪਿਛਲੇ ਸਾਲ ਤੋਂ ਗਲਵਜ਼ ਆ ਗਿਆ, ਉਹਦੇ ਨਾਲ ਥੋੜੀ ਪ੍ਰੋਟੈਕਸ਼ਨ ਹੋ ਜਾਂਦੀ ਆ। ਤੇ ਜਿਹੜੀ ਧਾਗੇ ਵਾਲੀ ਡੋਰ ਆ, ਉਹ 'ਚ ਕੈਮੀਕਲ ਨਹੀਂ ਲੱਗੇ ਹੁੰਦੇ। ਜੇਕਰ ਕਿਤੇ ਚੀਰਾ ਆ ਵੀ ਜਾਏ ਤਾਂ ਉਹ ਛੇਤੀ ਠੀਕ ਹੋ ਜਾਂਦਾ, ਤੇ ਜੇ ਪਲਾਸਟਿਕ ਦੀ ਡੋਰ ਦਾ ਚੀਰਾ ਆਏ ਤਾਂ ਉਹ ਛੇਤੀ ਠੀਕ ਹੁੰਦਾ ਨਹੀਂ, ਕਿਉਂਕਿ ਉਹ ਕੈਮੀਕਲ ਯੁਕਤ ਹੁੰਦੀ। ਇਹੋ ਹੀ ਉਹਦਾ ਨੁਕਸਾਨ ਹੈ ਸਭ ਤੋਂ ਵੱਡਾ।
ਕੁੱਲ ਮਿਲਾ ਕੇ ਜੇ ਕਹੀਏ ਕਿ ਉਹ ਡੋਰ ਜ਼ਹਿਰੀਲੀ ਹੈ?
ਕਹਿ ਸਕਦੇ ਸਰ ਜੀ, ਉਹ ਜਾਨਲੇਵਾ ਡੋਰ ਆ, ਜ਼ਹਿਰੀਲੀ ਡੋਰ ਆ, ਪੰਛੀਆਂ ਲਈ, ਵਾਤਾਵਰਣ ਲਈ, ਮਨੁੱਖਾਂ ਲਈ, ਉਹਦੇ ਤੋਂ ਸਾਰਿਆਂ ਨੂੰ ਬਚ ਕੇ ਰਹਿਣਾ ਚਾਹੀਦਾ।
ਪਤੰਗ ਦੇ ਜਿਹੜੇ ਸਾਈਜ਼ ਨੇ, ਗੁੱਡੀ ਦੇ ਸਾਈਜ਼, ਆਪਾਂ ਅੰਮ੍ਰਿਤਸਰ ਦੇ ਜਿਹੜੇ ਉਹ ਗੁੱਡੀ ਕਹਿ ਦਿੰਦੇ ਆ, ਬਾਹਰ ਸਾਈਡ ਪਤੰਗ ਕਿਹਾ ਜਾਂਦਾ ਵਾ।
ਹਾਂਜੀ।
ਉਹ ਛੋਟੇ ਤੋਂ ਛੋਟਾ ਕਿੰਨਾ ਸਾਈਜ਼ ਸ਼ੁਰੂ ਹੋ ਜਾਂਦਾ ਤੇ ਵੱਡੇ ਤੋਂ ਵੱਡਾ ਕਿੰਨਾ ਸਾਈਜ਼ ਤੁਹਾਡੇ ਕੋਲ?
ਸਰ, ਇਹ ਸਾਡੇ ਕੋਲ 6 ਇੰਚ ਦੀ ਗੁੱਡੀ ਤੋਂ ਲੈ ਕੇ 6 ਫੁੱਟ ਤੱਕ ਦਾ ਸਾਈਜ਼ ਮਿਲ ਸਕਦਾ। ਉਹ ਸ਼ੁਰੂ ਤੋਂ ਚੱਲਿਆ ਆ ਰਿਹਾ ਤੇ ਚੱਲਦਾ ਰਹਿ ਰਿਹਾ। ਤੇ ਅੰਮ੍ਰਿਤਸਰੀ ਪਤੰਗ ਦੇ ਵਿੱਚ ਤੁੱਕਲ ਪਤੰਗ ਦਾ ਨਾਂ ਖਾਸ ਕਰਕੇ ਆ, ਕਿਉਂਕਿ ਬਾਹਰਲੇ ਸ਼ਹਿਰਾਂ ਵਿੱਚ ਨਹੀਂ ਮਿਲਦੀ, ਸਿਰਫ ਅੰਮ੍ਰਿਤਸਰ ਹੀ ਮਿਲਦੀ।
ਲਗਭਗ ਇਹਦੇ ਕੀ ਰੇਟ ਰਹਿੰਦੇ ਨੇ?
ਜਿਹੜੀ ਤੁੱਕਲ ਆ, ਉਹ 40, 50, 60, 80 ਦੀ ਰੇਂਜ ਵਿੱਚ ਹੁੰਦੀ ਆ। ਜਿਹੜੀ ਛੋਟੀ ਗੁੱਡੀ ਆ, ਉਹ 2 ਰੁਪਏ ਤੋਂ ਸ਼ੁਰੂ ਹੋ ਕੇ 100 ਰੁਪਏ ਤੱਕ ਜਾਂਦੀ।
ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਮੁਬਾਰਕਬਾਦ ਦਿੰਦੇ ਹੋਏ ਕੀ ਅਪੀਲ ਕਰੋਗੇ?
ਅਸੀਂ ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਮੁਬਾਰਕਬਾਦ ਦਿੰਦੇ ਹਾਂ ਤੇ ਅਪੀਲ ਕਰਦੇ ਹਾਂ ਵੀ ਪਲਾਸਟਿਕ ਦੀ ਡੋਰ ਬਿਲਕੁਲ ਨਾ ਵਰਤੋ। ਉਹ ਸਾਡੇ ਲਈ, ਸਾਡੇ ਵਾਤਾਵਰਣ ਲਈ, ਸਾਡੇ ਬੱਚਿਆਂ ਲਈ ਨੁਕਸਾਨਦਾਇਕ ਆ। ਉਹ ਤੋਂ ਬਚ ਕੇ ਰਹੀਏ। ਖੁਸ਼ੀਆਂ ਦਾ ਤਿਉਹਾਰ ਆ, ਖੁਸ਼ੀ ਨਾਲ ਮਨਾਈਏ ਤੇ ਲੜਾਈ ਝਗੜਿਆਂ ਤੋਂ ਵੀ ਦੂਰ ਰਹੀਏ।
ਸਰ, ਮੈਂ ਅੰਮ੍ਰਿਤਸਰ ਦਾ ਵਾਸੀ ਹਾਂ, ਸਲਾਮਾਬਾਦ ਮੇਰੀ ਰਿਹਾਇਸ਼ ਹੈਗੀ ਆ, ਵਿੱਕੀ ਮੇਰਾ ਨਾਮ ਹੈ।
ਸਰ, ਤੁਸੀਂ ਮਾਸਟਰ ਦੀ ਹੱਟੀ ਤੇ ਆਏ ਹੋ ਪਤੰਗ ਲੈਣ ਲਈ।
ਹਾਂਜੀ।
ਤੇ ਉਹ ਮੈਂ ਵੇਖ ਰਿਹਾ ਕਿ ਲੋਕ ਆਪਣੇ ਬੱਚੇ, ਬੇਟੇ ਜਾਂ ਲੜਕੀਆਂ ਲਈ ਲੈਣ ਆਏ ਤੇ ਤੁਸੀਂ, ਤੁਹਾਡੇ ਨਾਲ ਲੜਕੀ ਹੈ, ਤੁਸੀਂ ਕੀ ਇਹਨਾਂ ਲਈ ਲੈਣ ਆਏ ਹੋ ਜੀ?
ਮਹਾਰਾਜ, ਜ਼ਰੂਰੀ ਥੋੜ੍ਹਾ ਲੜਕਿਆਂ ਦੀ ਲੋਹੜੀ ਹੁੰਦੀ ਹੈ। ਸਭ ਤੋਂ ਵੱਡੀ ਲੋਹੜੀ ਕੀ ਧੀਆਂ ਦੀ। ਧੀ ਹੈਗੀ ਤੇ ਸੰਸਾਰ ਹੈਗਾ, ਨਹੀਂ ਕੁਛ ਨਹੀਂ ਜੀ ਹੈਗਾ। ਇਹ ਮੁੰਡੇ ਤਾਂ ਅੱਜ ਕੱਲ੍ਹ ਤੁਸੀਂ ਵਹਿੰਦੇ ਪਏ, ਨਸ਼ਿਆਂ ਵਿੱਚ ਵੜੇ ਪਏ ਆ, ਟੀਕੇ ਸਮੈਕਾਂ ਲਾਉਂਦੇ ਆ। ਤੇ ਧੀ ਨੇ ਸਭ ਕੁਛ ਦੇਤੀ ਕਰਨਾ ਵਾ। ਮੈਂ ਇਹਨਾਂ ਦੀ ਖੁਸ਼ੀ ਵਾਸਤੇ ਡਿਆ ਵਾਂ। ਉਹ ਇਹਨਾਂ ਦੀ ਖੁਸ਼ੀ ਤੇ ਸਾਡੀ ਖੁਸ਼ੀ ਆ। ਮੈਂ ਇਹਨਾਂ ਧੀਆਂ ਵਾਸਤੇ ਡੋਰ ਪਤੰਗ ਲੈਣ ਵਾਸਤੇ ਆਇਆ।
ਤੁਸੀਂ ਵੀ ਸ਼ੌਂਕ ਰੱਖਦੇ ਹੋ ਜੀ ਪਤੰਗ ਦਾ?
ਹਾਂਜੀ, ਧੀਆਂ ਪਿੱਛੇ ਸਭ ਕੁਛ ਰੱਖਣਾ ਪੈਂਦਾ।
ਅੱਛਾ, ਬੇਟੀ ਵੀ ਪਤੰਗ ਦਾ ਸ਼ੌਂਕ ਰੱਖਦੀ?
ਹਾਂਜੀ।
ਹਾਂਜੀ ਬੇਟੀ, ਤੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਖੁਸ਼ੀ ਹੈ, ਮੈਂ ਅੰਮ੍ਰਿਤਸਰ 'ਤੇ ਰਹਿੰਦੀ ਹਾਂ। ਮੇਰੀ ਹਵੇਲੀ ਦਾ ਨਾਮ ਹੈ 2 ਨੰਬਰ। ਇਸਲਾਮਾਬਾਦ ਵਿੱਚ ਰਹਿੰਦੀ ਹਾਂ। ਅਸੀਂ ਇੱਥੇ ਪਤੰਗ ਲੈਣ ਆਏ ਹਾਂ। ਅਸੀਂ ਅੱਜ ਘਰੇ ਜਾ ਕੇ ਗੁੱਡੀ ਉਡਾਵਾਂਗੇ।
ਬੱਚੇ, ਜ਼ਿਆਦਾਤਰ ਤੇ ਦੇਖਦੇ ਹਾਂ ਅਸੀਂ ਕਿ ਬੱਚੇ, ਲੜਕੇ ਮੁੰਡੇ ਹੀ ਪਤੰਗ ਉਡਾਉਂਦੇ ਨੇ, ਤੇ ਤੁਸੀਂ ਲੜਕੀ ਹੋ ਕੇ ਕਿਸ ਤਰ੍ਹਾਂ ਪਾਪਾ ਨੂੰ ਵੇਖ ਕੇ ਪਾਪਾ ਨੇ ਹੌਸਲਾ ਦਿੱਤਾ?
ਹਾਂਜੀ।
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 ਕੀ ਸ਼ੌਕ ਹੈ ਤੁਹਾਨੂੰ ਪਤੰਗ ਉਡਾਉਣ ਦਾ?
ਹਾਂਜੀ।
ਠੀਕ ਹੈ। ਆਪਣੇ ਕਿੱਦਾਂ ਕਿ ਪਾਪਾ ਨਾਲ ਉਡਾਣੀ ਹੈ?
ਚਾਚੂ ਨਾਲ।
ਕਿਆ ਹਾਂਜੀ ਸਰ, ਆਪਣਾ ਨਾਮ?
ਮੇਰਾ ਨਾਮ ਕਿਸ਼ਨ ਲਾਲ ਹੈਗਾ ਜੀ, ਕਿਸ਼ਨ ਲਾਲ ਵਰਮਾ। ਤੇ ਬੜੀ ਪੁਰਾਣੀ ਦੁਕਾਨ ਹੈਗੀ ਹੈ ਤੇ ਜਦੋਂ ਡੋਰ ਗੁੱਡੀਆਂ ਲਈ ਦੀਆਂ, ਇਹਨਾਂ ਕੋਲ ਲਈਆਂ, ਬੜੀ ਮਸ਼ਹੂਰ ਡੋਰ ਹੈਗੀ ਹੈ। ਇਹਨਾਂ ਦੀ ਡੋਰ ਆਪਣੀ ਬਰੇਲੀ ਦੀ ਲੱਗਦੀ ਹੈ। ਇਹ ਨਹੀਂ ਕਿ ਇੱਥੋਂ ਮਤਲਬ ਲੈਣੀ ਹੈ, ਇਹਨੇ ਬਰੇਲੀ ਤੋਂ ਆਉਂਦੀ ਹੈ ਗੱਡੇ ਦੇ ਗੱਡੇ ਇਹਨਾਂ ਦੇ। ਤੇ ਬੜੇ ਪੁਰਾਣੇ, ਮੈਨੂੰ ਸ਼ੌਂਕ ਹੈ ਗੁੱਡੀਆਂ ਦਾ। ਇਹ ਇੱਥੋਂ ਜਦੋਂ ਖੜੀ, ਇੱਥੋਂ ਖੜੀ ਦੀ ਹੈ। 2000 ਦੀ ਚਰਖੜੀ ਹੈ, ਅਸੀਂ 2000 ਹੀ ਦੇਈਦਾ। ਡੋਰ ਨੜਾ ਸਭ ਸਹੀ ਇਹਨਾਂ ਦੇ, ਆਪਣੀ ਡੋਰ ਲੱਗਦੀ ਹੈ।
ਇਹ ਗੁੱਡੀ ਪਤੰਗ ਲਈ ਹੈ, ਜਿਹੜਾ ਲੋਹੜੀ ਦਾ ਤਿਉਹਾਰ ਆਪਣੇ ਅੰਮ੍ਰਿਤਸਰ ਦੇ ਵਿੱਚ, ਤੁਸੀਂ ਕੀ ਆਪਣੇ ਬੱਚਿਆਂ ਲਈ, ਆਪਣੇ ਬੱਚੇ ਲਈ ਆਪਣਾ ਆਪ ਹੀ ਸ਼ੌਂਕ ਰੱਖਿਆ ਜੀ ਕਿ ਹਾਂਜੀ ਵੀ
ਇੰਨੇ ਨਹੀਂ, ਮੇਰੇ ਬੱਚੇ ਵੀ ਆ, ਮੇਰੇ ਪੋਤਰੀਆਂ ਵੀ ਸਵੇਰੇ ਕਹਿੰਦੀਆਂ, ਡੈਡੀ ਮੇਰੇ ਤੋਂ ਗੁੱਡੀਆਂ ਲੈ ਕੇ ਦਿਓ। ਤੇ ਮੈਂ ਕਿਹਾ ਤੁਸੀਂ ਆ ਕੇ ਲੈ ਜਾਓ ਗੁੱਡੀਆਂ, ਜਿੱਥੋਂ ਮਰਜ਼ੀ ਲੈ ਆਓ, ਮਾਰਕੀਟ ਦੁਕਾਨ ਤੇ ਆ ਜਾਓ, ਤੁਸੀਂ ਗੁੱਡੀਆਂ ਲੈ ਜਾਓ। ਤੇ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਹੈਗਾ ਤੇ ਮੈਂ ਤੇ ਹਰ ਐਤਵਾਰ ਦੇ ਐਤਵਾਰ, ਭਾਵੇਂ ਬਸੰਤ ਹੋਵੇ ਜਾਂ ਨਾ ਹੋਵੇ, ਅਸੀਂ ਵਧਾਣੀ ਵਧਾਣੀ ਐਤਵਾਰ।
ਇੰਨਾ ਇੰਨਾ ਜ਼ਿਆਦਾ ਸ਼ੌਂਕ ਰੱਖਦੇ ਹੋ ਪਤੰਗ ਤੇ ਲੈਣੀ ਵੀ ਜਿਹੜੀ ਉਹ ਮਾਸਟਰ ਜੀ ਦੀ ਦੁਕਾਨ ਤੋਂ ਹੀ ਲੈਣੀ?
ਲੈਣੀ ਮਾਰਕੀਟ ਦੁਕਾਨ ਤੋਂ ਜਾਂ ਬਾਕੀ ਲੋਕੀ ਵੇਚਦੇ ਨੇ, ਉਹ ਧਾਗਾ ਹਲਕਾ ਹੁੰਦਾ ਵਾ, ਮਾਝਾ ਹਲਕਾ ਹੁੰਦਾ ਵਾ। ਇਹਨਾਂ ਦੀ ਬਿਲਕੁਲ ਸਹੀ ਡੋਰ ਹੁੰਦੀ ਹੈ, ਜਾਣੀ ਕਿ ਗੱਟੂ ਕੀ ਗੱਟੂ ਜ਼ਿਆਦਾ ਮੁਕਾਬਲਾ ਕਰਦੀ ਹੈ।
ਜਿਹੜਾ ਅੱਜ ਦੇ ਦੌਰ ਦੇ ਵਿੱਚ ਚਾਈਨਾ ਡੋਰ ਦਾ, ਗੱਟੂ ਦਾ ਜਿਹੜਾ ਇਸਤੇਮਾਲ ਕੀਤਾ ਜਾਣ ਡਿਆ, ਤੇ ਉਹਦਾ ਤੇ ਇਹਦਾ ਮੁਕਾਬਲਾ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਵੇਖੋ ਜੀ, ਇਹਨੂੰ ਗੁੱਡੀ ਭਾਰੀ ਵਧਾਓ ਤੇ ਕੋਈ ਗੱਟੂ ਲਾਗੇ ਨਹੀਂ ਆਏਗਾ, ਤੇ ਨਾ ਸਾਨੂੰ ਗੱਟੂ ਦਾ ਸ਼ੌਂਕ ਹੈਗਾ।
ਜਿਸ ਤਰ੍ਹਾਂ ਕਿ ਉਹ ਗੱਟੂ ਵੀ ਜਾਨਲੇਵਾ ਵੀ ਹੈ ਤੇ
ਜਾਨਲੇਵਾ ਵੀ ਆ, ਤੁਰੇ ਜਾਂਦਾ ਮਤਲਬ ਡੋਰ ਲਿੰਗਦੀ, ਗੱਟੂ ਦਾ ਧਾਗਾ ਨਿਕਲਦਾ ਵਾ, ਉਹ ਕਿਸੇ ਦੇ ਸਿਰ ਤੇ ਹੀ ਫਸ ਸਕਦਾ, ਉਂਗਲ ਤੇ ਹੀ ਫਸ ਸਕਦਾ। ਅੱਗੇ ਤੁਸੀਂ ਸੁਣਿਆ ਵੀ ਕਈ ਮੌਤਾਂ ਵੀ ਹੋਈਆਂ ਨੇ ਇੱਥੇ।
ਜਿਸ ਤਰ੍ਹਾਂ ਹੁਣ ਪ੍ਰਸ਼ਾਸਨ ਇਸ ਵੇਲੇ ਬਹੁਤ ਸਖਤ ਹੋਇਆ ਪਿਆ, ਕਾਫੀ ਜ਼ਿਆਦਾ ਗੱਟੂ ਫੜੇ ਜਾ ਰਹੇ, ਲੋਕਾਂ ਤੇ ਪਰਚੇ ਕੀਤੇ ਜਾ ਰਹੇ ਨੇ, ਤੇ ਤੁਸੀਂ ਕੀ ਸੋਚਦੇ ਹੋ ਕਿ ਪ੍ਰਸ਼ਾਸਨ ਦੇ ਜਿਹੜੇ ਇਹ ਕਦਮ ਨੇ ਉਹ ਠੀਕ ਨੇ?
ਬਹੁਤ ਠੀਕ ਨੇ, ਇਹ ਪਾਬੰਦੀ ਲਾਈ ਬਹੁਤ ਚੰਗਾ ਵਾ। ਕਹਿੰਦੇ ਨੇ ਮਤਲਬ ਘਰੋਂ ਘਰੀ ਫੜਦੇ, ਬੱਚਿਆਂ ਨੂੰ ਫੜਦੇ, ਬਹੁਤ ਚੰਗਾ ਕਰਦੇ, ਪਰ ਮੇਰਾ ਕਿਉਂ ਨਾ ਬੱਚਾ ਹੋਵੇ, ਜਿਹੜਾ ਗਲਤ ਕੰਮ ਕਰਦਾ ਉਹ ਤਾਂ ਗਲਤ ਹੀ ਹੈ ਨਾ।
ਆਪਾਂ ਕਦੇ ਗੱਟੂ ਨਾਲ ਡੋਰ ਤਾਂ ਨਹੀਂ ਉਡਾਈ?
ਕਦੀ ਨਹੀਂ, ਕਿਤੇ ਬਾਜ਼ਾਰ 'ਚ ਪਈ ਹੋਵੇ ਨਾ, ਆਪਾਂ ਤੋੜ ਸੁੱਟਦੇ, ਕਿਸੇ ਗਲੇ 'ਚ ਨਾ ਵੱਜੇ, ਕਿਸੇ ਦੀ ਅੱਖ 'ਚ ਨਾ ਫਿਰ ਜੇ।
ਸ਼ੁਰੂ ਤੋਂ ਮਾਸਟਰ ਜੀ ਦੀ ਦੁਕਾਨ ਤੇ ਹੀ ਲੈਣੇ ਆ।
ਡੋਰ ਤੇ ਲੈਣੀ, ਮਾਸਟਰ ਦੀ ਦੁਕਾਨ ਤੇ ਲੈਣੀ ਆ। ਸਵੇਰ ਦੀਆਂ ਮੈਂ ਲੋਹੜੀ ਤੋਂ ਪਹਿਲਾਂ ਦੀਆਂ ਚਾਰ ਰੱਖਣ ਲੈ ਚੱਲਾਂ ਵਾਂ। ਇਹ ਹੁਣ ਵੀ ਲਈਆਂ ਨੇ, ਇਹ ਮੇਰੀ ਦੀਵਾਲੀ ਲੋਹੜੀ ਵੀ ਪਾਰ ਹੋਈ ਨਹੀਂ ਆ ਤੇ ਬਸੰਤੀ ਪਾਰ ਹੋਈ ਨਹੀਂ ਆ।
ਤੇ ਲੋਕਾਂ ਨੂੰ ਚਾਈਨਾ ਡੋਰ ਨਾ ਇਸਤੇਮਾਲ ਕਰਨ ਲਈ ਕੀ ਅਪੀਲ ਕਰੋਗੇ ਔਰ ਲੋਕਾਂ ਨੂੰ ਲੋਹੜੀ ਦੀ ਕੀ ਵਧਾਈ?
ਮੈਂ ਕਹਿੰਦਾ ਕਿ ਵਧਾਈ ਤੇ ਚਲੋ ਸਾਰਿਆਂ ਨੂੰ ਮੇਰੀ ਦਿੰਦਾ ਪਿਆ ਵਾਂ, ਬਾਕੀ ਚਾਈਨਾ ਡੋਰ ਬੰਦ ਕੀਤੀ ਜਾਏ, ਪਰ ਕੀ ਕਰੀਏ ਵੇ, ਲੋਕੀ ਪਰਦੇ ਨਾਲ ਵੇਚੀ ਜਾਂਦੇ ਆ।
ਇਹੋ ਜਿਹੇ ਤੇ ਕੀ ਕਾਰਵਾਈਆਂ ਹੋਣੀਆਂ?
ਐਕਸ਼ਨ ਉਹ ਜਿਹੜੇ ਪਰਚੇ ਹੁੰਦੇ ਇਹਨਾਂ ਦੇ, ਉਹ ਪਰਚੇ ਜ਼ਮਾਨਤ ਤੋਂ ਫਿਰ ਬਾਹਰ ਆ ਜਾਂਦੇ ਆ। ਕੋਈ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ।
ਤੇ ਉਹਨਾਂ ਤੇ ਤੁਹਾਡੇ ਹਿਸਾਬ ਨਾਲ ਕਿ ਜਿਹੜੀ ਕਤਲ ਜਾਂ ਮਰਡਰ ਦੀ ਹੋਣੀ ਚਾਹੀਦੀ ਹੈ?
ਆਹੋ, ਬਿਲਕੁਲ ਬਿਲਕੁਲ, ਕਤਲ ਦਾ ਹੀ ਸਮਝ ਲਓ ਕਿ ਮੈਂ ਧੋਣ 'ਚ ਫੇਰੀ ਕਤਲ ਹੋ ਗਿਆ, ਬੰਦਾ ਮਰ ਗਿਆ। ਕਈ ਪਿੱਛੇ ਸੁਣਿਆ ਹੋਣਾ ਤੁਸੀਂ ਕਿ ਬੜੇ ਬੜੇ ਆਹ ਕਾਂਡ ਹੋਏ ਆ।